ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਦੀ ਖਾਸ ਗੱਲ ਇਹ ਰਹਿਣ ਵਾਲੀ ਹੈ ਕਿ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਿਮਰ ਦੇ ਉੱਪਰ, ਜਾਰਜਟ ਦੇ ਉੱਪਰ, ਔਰਗੈਂਜ਼ਾ ਦੇ ਉੱਪਰ ਬਹੁਤ ਹੀ ਜ਼ਿਆਦਾ ਸੋਹਣੇ ਗਲਾਸ ਟਿਸ਼ੂ ਦੇ ਉੱਪਰ ਹੈਂਡ ਵਰਕ ਦੇ ਜਿਹੜੇ ਸੂਟ ਲੈ ਕੇ ਆਏ ਆ। ਲਹਿੰਗਾ ਪੀਸ ਰਹਿਣ ਵਾਲੇ ਆ, ਸ਼ਰਟਾਂ ਨਾਲ ਲਹਿੰਗੇ ਹੋਣਗੇ, ਪਲੱਸ ਸ਼ਰਾਰਾ ਸੂਟ ਰਹਿਣ ਵਾਲੇ ਆ। ਇਹਨਾਂ ਦਾ ਪ੍ਰਾਈਸ ਹੋ ਗਿਆ ਸਿਰਫ 3550 ਰੁਪਏ। ਇਹ ਵਾਲੇ ਹੋਣਗੇ ਤੁਹਾਨੂੰ ਕਰੇਪ ਦੇ ਉੱਪਰ ਮਿਲ ਜਾਣਗੇ, ਇਹਨਾਂ ਨਾਲ ਤੁਸੀਂ ਸ਼ਰਾਰਾ ਵੀ ਬਣਾ ਸਕਦੇ ਹੋ। ਇਹਨਾਂ ਦਾ ਪ੍ਰਾਈਸ ਹੋ ਗਿਆ 3795, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਣਗੇ। ਇਹ ਵਾਲੇ ਹੋਣਗੇ ਜਾਰਜਟ ਦੇ ਉੱਪਰ, ਤੁਹਾਨੂੰ ਸ਼ਰਟ ਦੇ ਨਾਲ ਸ਼ਰਾਰਾ ਮਿਲੇਗਾ ਪਲੱਸ ਲਹਿੰਗਾ, ਜੋ ਮਰਜ਼ੀ ਤੁਸੀਂ ਬਣਾ ਸਕਦੇ ਹੋ। 3 ਮੀਟਰ ਦਾ ਫੈਬਰਿਕ ਮਿਲੇਗਾ ਤੁਹਾਨੂੰ। ਔਰ ਇਹ ਵਾਲਾ ਜਿਹੜਾ ਹੋਏਗਾ, ਇਹ ਵੀ ਤੁਹਾਨੂੰ ਜਾਰਜਟ ਦੇ ਉੱਪਰ ਮਿਲੇਗਾ, ਸ਼ਰਟ ਨਾਲ ਲਹਿੰਗਾ ਬਣਾਓ ਚਾਹੇ ਬਣਾਓ ਸ਼ਰਾਰਾ। ਇਹ ਵਾਲੇ ਜਿਹੜੇ ਸੂਟ ਹੋਣਗੇ, ਇਹ ਹੋਣਗੇ ਜਿਹੜੇ ਕਿ ਆਪਾਂ ਨੇ ਸੇਲ ਦੇ ਉੱਪਰ ਲਗਾ ਦਿੱਤੇ ਆ। ਗਲਾਸ ਟਿਸ਼ੂ ਦੇ ਉੱਪਰ ਹੋਣਗੇ, ਸਿਮਰ ਦੇ ਉੱਪਰ ਹੋਣਗੇ, ਕੁਝ ਇਹਨਾਂ ਵਿੱਚੋਂ ਔਰਗੈਂਜ਼ਾ ਦੇ ਉੱਪਰ ਹੋਣਗੇ। ਹੈਂਡ ਵਰਕ ਦੇ ਪੀਸ ਹੋਣਗੇ, ਫੋਰ ਸਾਈਡ ਹੈਵੀ ਦੁਪੱਟਿਆਂ ਵਾਲੇ, ਜਿਨ੍ਹਾਂ ਦੇ ਉੱਪਰ ਸੇਲ ਲੱਗ ਚੁੱਕੀ ਹੈ। ਇਹਨਾਂ ਦਾ ਪ੍ਰਾਈਸ ਹੈਗਾ 2699, ਫ੍ਰੀ ਸ਼ਿਪਿੰਗ ਦੇ ਨਾਲ ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ, ਬਟ ਹੁਣ ਸੇਲ ਦੇ ਉੱਪਰ ਲਾਉਣ ਕਰਕੇ ਹੀ ਸਭ ਦਾ ਪ੍ਰਾਈਸ ਜਿਹੜਾ ਹੈਗਾ ਆ ਉਹ ਸੇਮ ਹੋ ਗਿਆ। ਇਹ ਵਾਲੇ ਜਿਹੜੇ ਸੂਟ ਹੋਣਗੇ, ਹੈਂਡ ਵਰਕ ਦੇ ਪੀਸ ਹੋਣਗੇ, ਜਿਹੜੇ ਕਿ 2500 ਰੁਪਏ ਤੋਂ ਸਟਾਰਟ ਹੋ ਕੇ 3500 ਰੁਪਏ ਦੇ ਵਿੱਚ ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਆਪਣੇ ਲਈ ਬੁੱਕ ਕਰਵਾ ਸਕਦੇ ਹੋ, ਜਿਹੜੇ ਕਿ ਹੈਂਡ ਵਰਕ ਦੇ ਪੀਸ ਹੋਣਗੇ, ਡਿਜ਼ਾਈਨਰ ਪੀਸ ਹੋਣਗੇ, ਕਿ ਤੁਹਾਨੂੰ ਵੱਖਰੇ ਵੱਖਰੇ ਫੈਬਰਿਕ ਦੇ ਉੱਪਰ ਮਿਲਣਗੇ, ਸਿਮਰ ਦੇ ਉੱਪਰ, ਔਰਗੈਂਜ਼ਾ ਦੇ ਉੱਪਰ, ਜਾਰਜਟ ਦੇ ਉੱਪਰ। ਇਹ ਸਿਮਰ ਦੇ ਵਿੱਚ ਤੁਹਾਨੂੰ ਮਿਲੇਗਾ ਸ਼ਰਾਰਾ ਸੂਟ। ਇਹ ਵਾਲਾ ਵੀ ਤੁਹਾਨੂੰ ਸਿਮਰ ਦੇ ਉੱਪਰ ਹੀ ਸ਼ਰਾਰਾ ਸੂਟ ਹੈਗਾ ਜਿਹੜਾ ਉਹ ਮਿਲੇਗਾ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੈਗੇ ਆ, ਇਹ ਹੋਣਗੇ ਕੀਨ ਖਾਬ ਦੀ ਤੁਹਾਨੂੰ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਕਰੇਪ ਦੀ ਬਾਟਮ ਮਿਲੇਗੀ। ਦੋਵਾਂ ਦੀ ਜਿਹੜੀ ਕੱਟ ਹੋਏਗੀ ਉਹ 2.5 ਮੀਟਰ ਦੀ ਰਹਿਣ ਵਾਲੀ ਹੈ। ਪ੍ਰਾਈਸ ਹੋਏਗਾ 2750 ਰੁਪਏ। ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦੀ ਜਿਹੜੀ ਹੈਗੀ ਹੈ ਕੀਨ ਖਾਬ ਰਹਿਣ ਵਾਲੀ ਹੈਗੀ ਆ। ਪ੍ਰਾਈਸ ਹੈਗਾ 2750, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਏਗਾ। ਜੇਕਰ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਬਟ ਹੈਗਾ ਜਿਹੜਾ ਐਕਸਟਰਾ ਤੁਹਾਨੂੰ ਉਹਦੇ ਲਈ ਪੇ ਕਰਨਾ ਪਏਗਾ। ਫ੍ਰੀ ਸ਼ਿਪਿੰਗ ਦੇ ਨਾਲ।